ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਰੋਜ਼ ਵਾਟਰ। ਇਕੱਲਾ ਰੋਜ਼ ਵਾਟਰ ਨਹੀਂ ਨਹੀਂ ਹੈਗਾ ਗਾ, ਇਹਦੇ ਵਿੱਚ ਕੁਛ ਹਰਬਸ ਵੀ ਮਿਕਸ ਕਰਾਂਗੇ, ਜਿਹੜਾ ਤੁਸੀਂ ਆਪਦੇ ਇਕੱਲੇ ਫੇਸ ਦੇ ਉੱਪਰ ਨਹੀਂ ਅਪਲਾਈ ਕਰ ਸਕਦੇ, ਬਲਕਿ ਤੁਸੀਂ ਆਪਦੇ ਹੱਥਾਂ ਪੈਰਾਂ ਦੇ ਉੱਪਰ ਵੀ ਅਪਲਾਈ ਕਰ ਸਕਦੇ ਹੋ, ਤੁਸੀਂ ਆਪਦੇ ਵਾਲਾਂ ਦੇ ਉੱਪਰ ਵੀ ਅਪਲਾਈ ਕਰ ਸਕਦੇ ਹੋ। ਇਹ ਤੁਹਾਡੀ ਸਕਿਨ ਦੇ ਕੰਪਲੈਕਸ਼ਨ ਨੂੰ ਇੱਕ ਦੋ ਸ਼ੇਡ ਲਾਈਟ ਵੀ ਕਰੂਗਾ, ਤੁਹਾਡੀ ਸਕਿਨ ਨੂੰ ਫਲੋਲੈਸ ਬਣਾਊਗਾ, ਤੁਹਾਡੀ ਸਕਿਨ ਦੇ ਉੱਪਰ ਗਲੋ ਲੈ ਕੇ ਆਊਗਾ। ਫੇਸ ਦੇ ਉੱਪਰ ਬਹੁਤ ਜ਼ਿਆਦਾ acne ਵਗੈਰਾ ਹੋ ਗਏ ਆ, ਪਿੰਪਲਸ, ਮੋਟੇ-ਮੋਟੇ pimple ਹੋ ਗਏ ਆ, ਤੇ ਉਹਨਾਂ ਨੂੰ ਇਹ ਜੇ ਤੁਸੀਂ ਰੈਗੂਲਰਲੀ ਇਹਨੂੰ ਯੂਜ਼ ਕਰਦੇ ਰਹੋਗੇ ਨਾ, ਤਾਂ ਤੁਹਾਡੇ ਜਿਹੜੇ ਪਿੰਪਲਸ ਵਗੈਰਾ ਹੈਗੇ ਆ, acne ਤੁਹਾਡੇ ਫੇਸ ਦੇ ਉੱਪਰ ਬਹੁਤ ਜ਼ਿਆਦਾ ਹੋ ਗਏ ਆ, ਉਹਨਾਂ ਨੂੰ ਇਹ ਸਹੀ ਕਰੂਗਾ। ਜਿਵੇਂ ਟੀਨੇਜਰਸ ਆ, ਟੀਨੇਜਰਸ ਤੇ ਜਦੋਂ ਟੀਨੇਜਰਸ ਦੇ ਹਾਰਮੋਨ ਚੇਂਜਿੰਗ ਹੁੰਦੀ ਹੈ ਤਾਂ ਉਹਨਾਂ ਦੇ ਫੇਸ ਦੇ ਉੱਪਰ ਨਾ ਛੋਟੇ ਛੋਟੇ ਦਾਣੇ ਨਿਕਲਣੇ ਸਟਾਰਟ ਹੋ ਜਾਂਦੇ ਆ, ਤੇ ਰੈਗੂਲਰਲੀ ਉਹ ਰੋਜ਼ ਵਾਟਰ ਨੂੰ ਇਸ ਨੂੰ ਯੂਜ਼ ਕਰਦੇ ਰਹਿਣ ਤੇ ਉਹਨਾਂ ਦੇ ਛੋਟੇ ਛੋਟੇ ਦਾਣੇ ਜਿਹੜੇ ਫੇਸ ਦੇ ਉੱਪਰ ਹੋਏ ਹੁੰਦੇ ਆ, ਉਹ ਬਿਲਕੁਲ ਸਹੀ ਹੋ ਜਾਣਗੇ। ਗਰਮੀਆਂ ਦੇ ਦਿਨਾਂ ਵਿੱਚ ਇਹ ਬਹੁਤ ਵਧੀਆ, ਜੇ ਤੁਸੀਂ ਇਹਨੂੰ ਰੈਗੂਲਰਲੀ ਇਹਨੂੰ ਯੂਜ਼ ਕਰੋਗੇ ਤਾਂ। ਰਿੰਕਲਸ ਲਈ ਵੀ ਬਹੁਤ ਵਧੀਆ, ਰਿੰਕਲਸ ਨੂੰ ਲਿਫਟ ਕਰੂਗਾ ਇਹ। ਹੇਅਰਸ ਦੇ ਉੱਪਰ ਵੀ ਜੇ ਤੁਸੀਂ ਅਪਲਾਈ ਕਰੋਗੇ ਨਾ, ਤੁਹਾਡੇ ਹੇਅਰਸ ਨੂੰ ਵੀ ਇਹ ਸ਼ਾਈਨ ਦੇਊਗਾ, ਤੁਹਾਡੇ ਹੇਅਰ ਸਮੂਥ ਹੋਣਗੇ ਇਹਦੇ ਨਾਲ। ਹੱਥਾਂ ਪੈਰਾਂ ਦੀ ਜਿਹੜੀ ਸਕਿਨ ਆ ਉਹ ਗਲੋ ਕਰੂਗੀ, ਤੁਹਾਡੇ ਜਿਹੜੇ ਹੱਥਾਂ ਪੈਰਾਂ ਦੀ ਸਕਿਨ ਦੇ ਉੱਪਰ ਡਰਾਈਨੈਸ ਆ ਉਹਨੂੰ ਵੀ ਇਹ ਦੂਰ ਕਰੂਗਾ। ਤੇ ਚਲੋ ਫਿਰ ਦੇਖਦੇ ਹਾਂ ਵੀ ਆਪਾਂ ਇਹਨੂੰ ਬਣਾਉਣਾ ਕਿਵੇਂ ਆ। ਉਸ ਤੋਂ ਪਹਿਲਾਂ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਕਰਨਾ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਬਟਨ ਨੂੰ ਵੀ ਕਲਿੱਕ ਕਰਨਾ ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਚਲੋ ਫਿਰ ਦੇਖਦੇ ਹਾਂ ਅੱਜ ਦਾ ਰੋਜ਼ ਵਾਟਰ ਆਪਾਂ ਕਿਵੇਂ ਬਣਾਉਣਾ ਤੇ ਉਹਦੇ ਵਿੱਚ ਕਿਹੜੇ ਕਿਹੜੇ ਹਰਬਸ ਆ ਜਿਹੜੇ ਆਪਾਂ ਉਹਦੇ ਵਿੱਚ ਮਿਕਸ ਕਰਨੇ ਆ। ਹਾਂਜੀ, ਸਭ ਤੋਂ ਪਹਿਲਾਂ ਲਵਾਂਗੇ ਆਪਾਂ ਦੇਸੀ ਗੁਲਾਬ। ਤੁਸੀਂ ਦੇਸੀ ਗੁਲਾਬ ਹੀ ਲੈਣੇ ਆ, ਬਾਜ਼ਾਰ ਵਾਲੇ ਤੁਸੀਂ ਫੁੱਲ ਨਹੀਂ ਲੈਣੇ। ਜੇ ਤੁਹਾਨੂੰ ਦੇਸੀ ਗੁਲਾਬ ਨਹੀਂ ਮਿਲ ਰਿਹਾ ਤਾਂ ਤੁਸੀਂ ਇੱਦਾਂ ਦੇ ਸੁੱਕੇ ਫੁੱਲ ਵੀ ਲੈ ਸਕਦੇ ਹੋ। ਇਹਨਾਂ ਦੇ ਵਿੱਚ ਨਾ ਵਿਟਾਮਿਨ ਈ, ਬੀ, ਸੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ ਅਤੇ ਆਇਰਨ ਵੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ। ਬਟ ਇਹਦੇ ਨਾਲ ਨਾ ਜਿਹੜਾ ਤੁਹਾਡਾ ਟੋਨਰ ਆ ਨਾ, ਉਹ ਬਰਾਊਨ ਕਲਰ ਦਾ ਬਣੂਗਾ, ਪਿੰਕ ਕਲਰ ਦਾ ਨਹੀਂ ਬਣੂਗਾ। ਅਤੇ ਉਸ ਤੋਂ ਬਾਅਦ ਆਪਾਂ ਪਾਣੀ ਬੋਇਲ ਕਰ ਲਾਂਗੇ ਅਤੇ ਇਹਦੇ ਵਿੱਚ ਐਡ ਕਰਾਂਗੇ ਆਪਾਂ ਫਲਾਵਰ। ਮੈਂ ਫਲਾਵਰ ਦੇ ਪੱਤੇ ਅਲੱਗ ਕਰ ਲਏ ਸੀਗੇ ਅਤੇ ਡੰਡੀਆਂ ਅਲੱਗ ਕਰ ਲਈਆਂ ਸੀਗੀਆਂ। ਜੇ ਤੁਹਾਨੂੰ ਜ਼ਿਆਦਾ ਮਾਤਰਾ ਦੇ ਵਿੱਚ ਵੀ ਟੋਨਰ ਚਾਹੀਦਾ ਤਾਂ ਤੁਸੀਂ ਜ਼ਿਆਦਾ ਫੁੱਲ ਲੈਣੇ ਆ ਅਤੇ ਪਾਣੀ ਵੀ ਉਨੀ ਮਾਤਰਾ ਦੇ ਵਿੱਚ ਹੀ ਲੈਣਾ। ਜੇ ਤੁਹਾਨੂੰ ਘੱਟ ਚਾਹੀਦਾ, ਜਿਵੇਂ ਮੈਨੂੰ ਥੋੜ੍ਹਾ ਚਾਹੀਦਾ ਸੀਗਾ ਅਤੇ ਮੈਂ ਥੋੜ੍ਹਾ ਜਿਹਾ ਪਾਣੀ ਲਿਆ ਅਤੇ ਚਾਰ ਪੰਜ ਫੁੱਲ ਇਹਦੇ ਵਿੱਚ ਪੱਤੇ ਇਹਦੇ ਵਿੱਚ ਫੁੱਲਾਂ ਦੇ ਪੱਤੇ ਇਹਦੇ ਵਿੱਚ ਮੈਂ ਐਡ ਕੀਤੇ ਆ। ਅਤੇ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕਰੂੰਗੀ ਮੁਲੱਠੀ। ਮੁਲੱਠੀ ਦਾ ਟੁਕੜਾ ਐਡ ਕਰਨਾ ਆਪਾਂ ਇਹਦੇ ਵਿੱਚ, ਪਾਊਡਰ ਨਹੀਂ ਇਹਦੇ ਵਿੱਚ ਐਡ ਕਰਨਾ। ਅਤੇ ਇਹਨੂੰ ਮੈਂ ਕੁੱਟ ਲਿਆ ਸੀਗਾ, ਕੁੱਟ ਕੇ ਐਵੇਂ ਤੋੜ ਕੇ ਅਤੇ ਇਹਦੇ ਵਿੱਚ ਮੈਂ ਮੁਲੱਠੀ ਦੇ ਜਿਹੜੇ ਟੁਕੜੇ ਨੂੰ ਇਹਦੇ ਵਿੱਚ ਪਾ ਦੂੰਗੀ। ਜਦੋਂ ਇਹ ਪੰਜ ਕੁ ਮਿੰਟ ਵਾਸਤੇ ਇਹਨੂੰ ਢੱਕ ਕੇ ਰੱਖਤਾ ਸੀ ਮੈਂ, ਅਤੇ ਉਸ ਤੋਂ ਬਾਅਦ ਪੰਜ ਕੁ ਮਿੰਟਾਂ ਬਾਅਦ ਇਹਦੇ ਵਿੱਚ ਮੈਂ ਮੁਲੱਠੀ ਪਾਤੀ, ਕਿਉਂਕਿ ਮੁਲੱਠੀ ਜਿਹੜੀ ਹੁੰਦੀ ਹੈ ਨਾ, ਉਹ ਐਂਟੀ ਫੰਗਲ ਅਤੇ ਐਂਟੀ ਬੈਕਟੀਰੀਅਲ ਹੁੰਦੀ ਅਤੇ ਇਨਫੈਕਸ਼ਨ ਨੂੰ ਦੂਰ ਕਰਦੀ ਹੈ। ਜਦੋਂ ਆਪਣੇ ਫੇਸ ਦੇ ਉੱਪਰ pimple ਵਗੈਰਾ ਹੋ ਜਾਂਦੇ ਆ ਨਾ, ਅਤੇ ਉਦੋਂ ਮੁਲੱਠੀ ਬਹੁਤ ਜ਼ਿਆਦਾ ਵਰਕ ਕਰਦੀ ਹੈ ਉਹਨਾਂ pimple ਨੂੰ ਸਹੀ ਕਰਨ ਲਈ। ਅਤੇ ਇਹਨੂੰ ਜਦੋਂ ਦਸ ਕੁ ਮਿੰਟ ਹੋ ਗਏ ਸੀਗੇ, ਫਿਰ ਮੈਂ ਇਹਨੂੰ ਇੱਦਾਂ ਦਾ ਇਹਦਾ ਕਲਰ ਹੋ ਗਿਆ ਸੀ, ਤਾਂ ਫਿਰ ਮੈਂ ਇਹਨੂੰ ਛਾਣ ਲਿਆ। ਛਾਣ ਕੇ ਜਿਹੜਾ ਇਹਦਾ ਬਾਅਦ 'ਚ ਜਿਹਦੇ ਫੁੱਲ ਦੇ ਪੱਤੇ ਵਗੈਰਾ ਬਾਅਦ 'ਚ ਰਹਿ ਜਾਣਗੇ ਨਾ, ਤੁਸੀਂ ਇਹਨਾਂ ਨੂੰ ਸਿੱਟਣਾ ਨਹੀਂ, ਇਹਦਾ ਤੁਸੀਂ ਪੈਕ ਵਗੈਰਾ ਬਣਾ ਕੇ ਤੁਸੀਂ ਆਪਦੇ ਫੇਸ ਦੇ ਉੱਪਰ ਜੇ ਵੀ ਅਪਲਾਈ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਲਵਾਂਗੀ ਵਿਟਾਮਿਨ ਈ ਦਾ ਇੱਕ ਕੈਪਸੂਲ। ਵਿਟਾਮਿਨ ਈ ਦਾ ਕੈਪਸੂਲ ਆਪਾਂ ਪੂਰਾ ਇਹਦੇ ਵਿੱਚ ਨਹੀਂ ਐਡ ਕਰਨਾ, ਇਹਦੇ ਸਿਰਫ ਆਪਾਂ ਤਿੰਨ ਚਾਰ ਡਰੋਪਸ ਹੀ ਆਪਾਂ ਵਿਟਾਮਿਨ ਈ ਦੇ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ, ਜ਼ਿਆਦਾ ਨਹੀਂ ਇਹਦੇ ਵਿੱਚ ਆਪਾਂ ਮਿਕਸ ਕਰਨਾ ਗਾ। ਅਤੇ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕਰੂੰਗੀ ਗ੍ਰਿਸਲਿਨ। ਜੇ ਤੁਸੀਂ ਗ੍ਰਿਸਲਿਨ ਨਹੀਂ ਯੂਜ਼ ਕਰਨਾ ਚਾਹੁੰਦੇ ਅਤੇ ਤੁਹਾਡੀ ਬਹੁਤ ਜ਼ਿਆਦਾ ਸਕਿਨ ਆਇਲੀ ਹੈ, ਤਾਂ ਤੁਸੀਂ ਇਹਦੇ ਵਿੱਚ ਗ੍ਰਿਸਲਿਨ ਨਹੀਂ ਮਿਕਸ ਕਰਨੀ। ਜੇ ਤੁਸੀਂ ਵੀ ਤੁਹਾਡੀ ਸਕਿਨ ਬਹੁਤ ਜ਼ਿਆਦਾ ਡਰਾਈ ਹੈ ਜਾਂ ਤੁਹਾਡੀ ਸਕਿਨ ਨੋਰਮਲ ਆ, ਤਾਂ ਤੁਸੀਂ ਇਹਦੇ ਵਿੱਚ ਚਾਰ ਪੰਜ ਡਰੋਪਸ ਹੀ ਗ੍ਰਿਸਲਿਨ ਦੇ ਐਡ ਕਰਨੇ ਆ। ਇਹਦੇ ਵਿੱਚ ਜ਼ਿਆਦਾ ਗ੍ਰਿਸਲਿਨ ਤੁਸੀਂ ਐਡ ਨਹੀਂ ਕਰਨੀ, ਅਤੇ ਤੁਸੀਂ ਇੱਦਾਂ ਦੀ ਗ੍ਰਿਸਲਿਨ ਲੈ ਸਕਦੇ ਹੋ, ਅਤੇ ਜੇ ਤੁਹਾਡੇ ਕੋਲ ਹੋਰ ਹੈ ਤੁਸੀਂ ਹੋਰ ਲੈ ਸਕਦੇ ਹੋ। ਫਿਰ ਇਹਨੂੰ ਆਪਾਂ ਪ੍ਰੋਪਰ ਕਰ ਲਾਂਗੇ ਇਹਨੂੰ ਮਿਕਸ, ਅਤੇ ਉਸ ਤੋਂ ਬਾਅਦ ਇਹਨੂੰ ਇਹਦੇ ਨੂੰ ਆਪਾਂ ਇੱਕ ਬੋਤਲ ਦੇ ਵਿੱਚ, ਜਿਵੇਂ ਸਪਰੇਅ ਬੋਤਲ ਹੈ, ਉਹਦੇ ਵਿੱਚ ਆਪਾਂ ਇਹਨੂੰ ਆਪਾਂ ਫਿਲ ਕਰ ਲਾਂਗੇ। ਜੇ ਤੁਹਾਡੇ ਕੋਲ ਸਪਰੇਅ ਬੋਤਲ ਨਹੀਂ ਹੈਗੀ ਤਾਂ ਤੁਸੀਂ ਹੋਰ ਵੀ ਕੋਈ ਬੋਤਲ ਵਗੈਰਾ ਲੈ ਸਕਦੇ ਹੋ, ਉਹਦੇ ਵਿੱਚ ਆਪਾਂ ਇਹਨੂੰ ਫਿਲ ਕਰਕੇ ਰੱਖ ਸਕਦੇ ਹਾਂ। ਬਟ ਇਹਦੇ ਨਾਲ ਸਪਰੇਅ ਬੋਤਲ ਨਾਲ ਵੀ ਐਵੇਂ ਹੁੰਦਾ ਵੀ ਈਜ਼ਲੀ ਇਹਨੂੰ ਆਪਾਂ ਕੈਰੀ ਕਰ ਸਕਦੇ ਹਾਂ। ਜੇ ਆਪਾਂ ਕਿਤੇ ਬਾਹਰ ਅੰਦਰ ਜਾ ਰਹੇ ਹਾਂ ਤਾਂ ਆਪਾਂ ਇਹਨੂੰ ਈਜ਼ਲੀ ਆਪਾਂ ਕੈਰੀ ਕਰ ਸਕਦੇ ਹਾਂ ਅਤੇ ਈਜ਼ਲੀ ਆਪਾਂ ਆਪਦੇ ਫੇਸ ਦੇ ਉੱਪਰ, ਆਪਦੀ ਸਕਿਨ ਦੇ ਉੱਪਰ, ਆਪਦੇ ਹੱਥਾਂ ਪੈਰਾਂ ਦੇ ਉੱਪਰ, ਆਪਦੇ ਹੇਅਰ ਦੇ ਉੱਪਰ ਇਹਨੂੰ ਆਪਾਂ ਈਜ਼ਲੀ ਸਪਰੇਅ ਕਰ ਸਕਦੇ ਹਾਂ ਟੋਨਰ ਨੂੰ। ਤੁਸੀਂ ਇੱਦਾਂ ਵੀ ਲੈ ਸਕਦੇ ਹੋ। ਹਾਂਜੀ, ਤਾਂ ਇਸ ਤਰ੍ਹਾਂ ਬਣਾਵਾਂਗੇ ਆਪਾਂ ਰੋਜ਼ ਵਾਟਰ। ਅਤੇ ਇਹਨੂੰ ਤੁਸੀਂ ਯੂਜ਼ ਕਿਵੇਂ ਕਰਨਾ? ਇਹਨੂੰ ਯੂਜ਼ ਕਰਨਾ ਜਿਵੇਂ ਤੁਸੀਂ ਰੋਜ਼ ਵਾਟਰ ਨੂੰ ਸਪਰੇਅ ਬੋਤਲ ਦੇ ਵਿੱਚ ਲਿਆ, ਠੀਕ ਹੈ, ਥੋੜ੍ਹਾ ਜਿਹਾ ਆਪਦੇ ਫੇਸ ਦੇ ਉੱਪਰ ਇਸ ਤਰ੍ਹਾਂ ਤੁਸੀਂ ਅਪਲਾਈ ਕੀਤਾ। ਜਦੋਂ ਮਰਜ਼ੀ ਤੁਸੀਂ ਅਪਲਾਈ ਕਰ ਸਕਦੇ ਹੋ, ਚਾਹੇ ਸੁਬਾਹ ਕਰੋ, ਚਾਹੇ ਸ਼ਾਮ ਨੂੰ ਕਰੋ, ਚਾਹੇ ਰਾਤ ਨੂੰ ਕਰੋ, ਜਦੋਂ ਮਰਜ਼ੀ ਤੁਸੀਂ ਇਹਨੂੰ ਅਪਲਾਈ ਕਰੋ। ਇਹ ਤੁਹਾਡੀ ਸਕਿਨ ਨੂੰ ਗਲੋ ਵੀ ਦੇਊਗਾ, ਤੁਹਾਡੀ ਸਕਿਨ ਦੇ ਉੱਪਰ ਜਿਹੜੇ ਰਿੰਕਲਸ ਵਗੈਰਾ ਆ ਰਹੇ ਆ ਉਹਨੂੰ ਲਿਫਟ ਕਰੂਗਾ, ਤੁਹਾਡੀ ਸਕਿਨ ਨੂੰ ਇੱਕ ਡਿਫਰੈਂਟ ਜਿਹਾ ਕੰਪਲੈਕਸ਼ਨ ਦੇਊਗਾ ਇਹ। ਇਹਨੂੰ ਸਭ ਤੋਂ ਪਹਿਲਾਂ ਤਾਂ ਜਿਹੜੀ ਮੇਨ ਚੀਜ਼ ਆ ਉਹ ਰੱਖਣਾ ਹੈ, ਤੁਸੀਂ ਇਹਨੂੰ ਕਿਵੇਂ ਰੱਖਣਾ। ਇਹ ਜੇ ਇਹਦੇ ਵਿੱਚ ਕੋਈ ਵੀ ਵੀ ਕੈਮੀਕਲ ਐਡ ਨਹੀਂ ਕੀਤਾ ਗਿਆ ਕਰਕੇ ਨਾ। ਹੁਣ ਤਾਂ ਜਿਵੇਂ ਮੌਸਮ ਚੱਲ ਰਿਹਾ, ਜਿਵੇਂ ਬਹੁਤ ਜ਼ਿਆਦਾ ਗਰਮੀ ਹੈ, ਅਤੇ ਇਹ ਜੇ ਤੁਸੀਂ ਬਾਹਰ ਰੱਖੋਗੇ ਤਾਂ ਤਿੰਨ ਦਿਨ ਹੀ ਕੱਢੂਗਾ, ਅਤੇ ਜੇ ਤੁਸੀਂ ਫਰਿੱਜ ਦੇ ਵਿੱਚ ਇਹਨੂੰ ਰੱਖੋਗੇ ਤਾਂ ਹਫ਼ਤਾ ਤੱਕ ਇਹ ਵਧੀਆ ਵੀ ਚੱਲ ਜੂਗਾ, ਅਤੇ ਨਹੀਂ ਤਾਂ ਤੁਸੀਂ ਇਹਨੂੰ ਫਿਰ ਦੁਬਾਰਾ ਤੁਹਾਨੂੰ ਇਹ ਬਣਾਉਣਾ ਪਊ, ਕਿਉਂਕਿ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਐਡ ਕੀਤਾ। ਇਸ ਕਰਕੇ ਨਾ ਇਹ ਤੁਹਾਨੂੰ ਦੁਬਾਰਾ ਹਫ਼ਤੇ ਤੱਕ ਤੁਹਾਨੂੰ ਇਹ ਦੁਬਾਰਾ ਬਣਾਉਣਾ ਹੀ ਪਊਗਾ। ਜੇ ਤੁਸੀਂ ਇਹਨੂੰ ਫਰਿੱਜ ਦੇ ਵਿੱਚ ਰੱਖਦੇ ਹੋ ਤਾਂ ਇਹ ਹਫ਼ਤਾ ਕੱਢੂਗਾ, ਜੇ ਜੇ ਤੁਸੀਂ ਬਾਹਰ ਰੱਖੋਗੇ ਤਾਂ ਸਿਰਫ ਇਹ ਤਿੰਨ ਦਿਨ ਹੀ ਕੱਢੂਗਾ, ਕਿਉਂਕਿ ਇਹਨੂੰ ਫਿਰ ਫਫੂੰਦੀ ਲੱਗ ਜੂਗੀ ਅਤੇ ਉਸ ਤੋਂ ਬਾਅਦ ਇਹ ਖਰਾਬ ਹੋ ਜਾਊਗਾ ਅਤੇ ਫਿਰ ਤੁਹਾਨੂੰ ਇਹ ਦੁਬਾਰਾ ਇਹਨੂੰ ਐਸੇ ਤਰ੍ਹਾਂ ਹੀ ਤੁਹਾਨੂੰ ਇਹਨੂੰ ਦੁਬਾਰਾ ਬਣਾਉਣਾ ਪਊਗਾ। ਅਤੇ ਪਰ ਹੈ ਇਹ ਬਹੁਤ ਜ਼ਿਆਦਾ ਵਧੀਆ। ਇਹਨੂੰ ਯੂਜ਼ ਕਰਕੇ ਦੇਖੋ, ਇਹਨੂੰ ਬਣਾਓ, ਇਹਨੂੰ ਯੂਜ਼ ਕਰਕੇ ਦੇਖੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਕਰਨਾ, ਬੈਲ ਬਟਨ ਨੂੰ ਕਲਿੱਕ ਕਰਨਾ ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤਾਂ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।